ਹਿੰਦੂ ਵੀਰਾਂ ਦੇ ਦੋ ਪੜਾਅ ਨੇ, ਤੀਸਰੀ ਮੰਜ਼ਿਲ ਹੈ। ਮੁਸਲਮਾਨ ਵੀਰਾਂ ਦੇ ਤਿੰਨ ਪੜਾਅ ਨੇ, ਸੁਰਤ ਦੇ ਚੌਥੀ ਮੰਜ਼ਿਲ ਹੈ। ਸਿੱਖ ਜਗਤ ਦੇ ਅੰਦਰ, ਸਿੱਖ ਧਰਮ ਦੇ ਅੰਦਰ ਗੁਰੂ ਨੇ ਸੁਰਤ ਦੇ ਚਾਰ ਪੜਾਅ ਤੇ ਪੰਜਵੀਂ ਮੰਜ਼ਿਲ ਦੱਸੀ ਹੈ। ਰੋਜ਼ ਜਪਜੀ ਸਾਹਿਬ ਪੜ੍ਹਦੇ ਆਂ, ਸ਼ਾਇਦ ਖਿਆਲ ਨਾ ਦਿੱਤਾ ਹੋਵੇ। ਧਰਮਖੰਡ ਤੋਂ ਯਾਤਰਾ ਸ਼ੁਰੂ ਕਰਨੀ ਹੈ। ਧਰਮੀ ਹੋਣਾ। ਪ੍ਰਾਕ੍ਰਿਤ ਮੰਡਲ ਜਿੰਨਾ ਹੈ ਨਾ ਸੰਸਾਰ, ਸਭ ਪਰਮਾਤਮਾ ਦੇ ਨਿਯਮ ਬੰਦ ਨੇ, ਮਰਿਆਦਾ ਹੈ, ਮਰਿਆਦਾ ਤੋਂ ਬਾਹਰ ਕੁਝ ਨਹੀਂ ਹੈ। ਇੱਥੇ ਰਾਤ ਹੈ ਤੇ ਦਿਨ ਹੈ, ਪਰ ਇਹ ਨਹੀਂ ਹੁਣ ਰਾਤ ਹੋਵੇਗੀ ਤੇ ਫਿਰ ਰਾਤ ਪੈ ਜਾਵੇਗੀ, ਨਹੀਂ। ਦਿਨ ਤੇ ਸਰ ਪਰ ਪੌਸੀ ਰਾਤ, ਰੈਣ ਗਈ ਫਿਰ ਹੋਏ ਪ੍ਰਭਾਤ। ਰਾਤ ਹੈ ਤੇ ਦਿਨ ਹੋਵੇਗਾ, ਦਿਨ ਹੈ ਤੇ ਰਾਤ ਹੋਵੇਗੀ, ਨਿਯਮਬੱਧ ਹੈ। ਇੱਥੇ ਰਾਤ ਹੈ, ਇੱਥੇ ਦਿਨ ਹੈ, ਇੱਥੇ ਰੁੱਤਾਂ ਨੇ, ਇੱਥੇ ਥਿੱਤਾਂ ਨੇ, ਇੱਥੇ ਵਾਰ ਨੇ, ਸਭ ਨਿਯਮਬੱਧ ਨੇ। ਸੰਸਾਰ ਦੀ ਜਿੰਨੀ ਪ੍ਰਕਿਰਤੀ ਦਿਸ ਰਹੀ ਹੈ, ਸਭ ਮਰਿਆਦਾ ਵਿੱਚ ਖਲੋਤੀ ਹੈ।